ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤਾਂ ਮੈਂ ਸਮੂਹ ਸੰਗਤਾਂ ਨੂੰ ਨਵੇਂ ਸਾਲ ਦੀਆਂ, ਜਿਹੜਾ ਕਿ ਕੱਲ੍ਹ ਨੂੰ ਚੜ੍ਹਨ ਜਾ ਰਿਹਾ ਹੈ ਦੋ ਹਜ਼ਾਰ ਚੌਵੀ, ਉਹਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਨਵ ਜੰਮੀਆਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ। ਇਹ ਲੋਹੜੀ ਬਾਰਾਂ ਜਨਵਰੀ ਵੀਹ ਸੌ ਚੌਵੀ ਦਿਨ ਸ਼ੁੱਕਰਵਾਰ ਕਪੂਰ ਪੈਲਸ, ਕੁਹਾੜਾ ਰੋਡ, ਮਾਛੀਵਾੜਾ ਵਿਖੇ ਮਨਾ ਰਹੇ ਹਾਂ। ਇਹ ਸੁਨੇਹਾ ਜਿਹੜਾ ਹੈ, ਆਓ ਆਪਾਂ ਰਲ ਮਿਲ ਕੇ ਯਤਨ ਕਰੀਏ, ਭਰੂਣ ਹੱਤਿਆ ਨੂੰ ਜੜ੍ਹੋਂ ਖਤਮ ਕਰੀਏ। ਸੋ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਮਹਾਨ ਕਾਰਜ ਦੇ ਵਿੱਚ ਸਾਡਾ ਯੋਗਦਾਨ ਕਰੋ। ਇਹ ਸਾਡੀ ਤੇਰ੍ਹਵੀਂ ਲੋਹੜੀ ਹੈ। ਤੇਰ੍ਹਾਂ ਸਾਲ ਹੋ ਗਏ ਸਾਨੂੰ ਨਵ ਜੰਮੀਆਂ ਧੀਆਂ ਦੀ ਲੋਹੜੀ ਮਨਾਉਂਦਿਆਂ ਨੂੰ ਅਲੱਗ-ਅਲੱਗ ਜਗ੍ਹਾ ਤੇ, ਤੇ ਤੇਰ੍ਹਵੀਂ ਲੋਹੜੀ ਜਿਹੜੀ ਹੈ ਸਾਡੇ ਸ਼ਹਿਰ ਮਾਛੀਵਾੜਾ ਵਿਖੇ ਕਪੂਰ ਪੈਲਸ ਵਿੱਚ ਮਨਾਈ ਜਾਵੇਗੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਧੰਨ ਧੰਨ ਸਵਾਮੀ ਸ਼ੰਕਰਾਨੰਦ ਜੀ ਮਹਾਰਾਜ ਭੂਰੀ ਵਾਲਿਆਂ ਦੀ ਸਰਪ੍ਰਸਤੀ ਹੇਠ। ਸੋ ਸਾਰੇ ਵੀਰ ਇਸ ਮਹਾਨ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਓ ਤਾਂ ਜੋ ਅਸੀਂ ਜਿਹੜਾ ਭਰੂਣ ਹੱਤਿਆ ਨੂੰ ਰੋਕ ਸਕੀਏ। ਇਹ ਭਰੂਣ ਹੱਤਿਆ ਦੇ ਰੋਕਣ ਦੇ ਸੰਬੰਧੀ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਆਓ ਸਾਰੇ ਰਲ ਮਿਲ ਕੇ ਕਰੀਏ ਯਤਨ, ਭਰੂਣ ਹੱਤਿਆ ਨੂੰ ਕਰੀਏ ਜੜ੍ਹੋਂ ਖਤਮ।
ਕਿੰਨਵੀਂ ਲੋਹੜੀ ਹੈ ਜੀ ਇਹ?
ਇਹ ਤੇਰ੍ਹਵੀਂ ਲੋਹੜੀ ਹੈ ਜੀ, ਤੇਰਾਂ ਸਾਲ ਹੋ ਗਏ ਸਾਨੂੰ।
ਇਹ ਕ- ਕਿੰਨੇ ਕੁ ਬੱਚਿਆਂ ਨੂੰ ਕਰ ਰਹੇ ਹੋ ਜੀ ਤੁਸੀਂ?
ਸਾਡੇ ਇਸ ਲੋਹੜੀ ਦੇ ਵਿੱਚ ਕਰੀਬ ਛੇ ਸੌ ਸੱਤਰ ਦੀ ਜਿਹੜੀ ਹੈ ਸਾਡੇ ਕੋਲ ਫਾਰਮ ਜਿਹੜੇ ਭਰ ਚੁੱਕੇ ਆ, ਲਿਸਟ ਆ ਚੁੱਕੀ ਹੈ ਤੇ ਹੋਰ ਵੀ ਹੋ ਸਕਦੀਆਂ ਨੇ ਸੌ ਦੋ ਸੌ, ਕਰੀਬ ਨੌ ਸੌ ਗਿਆਰਾਂ ਹਜ਼ਾਰ ਗਿਆਰਾਂ ਸੌ ਦੇ ਲਾਗੇ ਛਾਗੇ ਸਾਡਾ ਜਿਹੜਾ ਟੀਚਾ ਹੈ।
ਜੇ ਕਿਸੇ ਨੇ ਕੋਈ ਫਾਰਮ ਭਰਨਾ, ਉਹਦੇ ਲਈ ਕੀ ਕਰਨਾ ਪੈਂਦਾ ਜੀ?
ਸਾਡੇ ਕੋਲ ਫਾਰਮ ਲਓ, ਉਹ ਫਾਰਮ ਭਰ ਕੇ ਪੰਜ ਤਰੀਕ ਤੋਂ ਪਹਿਲੇ ਪਹਿਲੇ ਸਾਨੂੰ ਫਾਰਮ ਜਿਹੜੇ ਹੈ ਦੇਣੇ ਪੈਣੇ ਆ, ਕਿਉਂਕਿ ਪੰਜ ਤਰੀਕ ਤੋਂ ਬਾਅਦ ਅਸੀਂ ਸਾਰੇ ਜਿੰਨੇ ਵੀ ਬੱਚੇ ਹੋਣਗੇ ਉਹਨਾਂ ਦੀ ਜਿਹੜੀ ਅਸੀਂ ਇੱਕ ਇੱਕ ਸਾਈਕਲੀ, ਮੂੰਗਫਲੀ, ਰੇਵੜੀਆਂ ਤੇ ਸੂਟ ਦੇਵਾਂਗੇ, ਉਹਦਾ ਪ੍ਰਬੰਧ ਕਰਨਾ ਹੈਗਾ। ਇਸ ਲਈ ਸਾਨੂੰ ਪੰਜ ਤਰੀਕ ਤੋਂ ਪਹਿਲੇ ਪਹਿਲੇ ਜਿਹੜਾ ਹੈ ਬੱਚਿਆਂ ਦੀਆਂ ਜਿਹੜੇ ਫਾਰਮ ਭਰ ਕੇ ਸਾਨੂੰ ਲਿਸਟ ਦਿੱਤੀ ਜਾਵੇ।
ਇਹ ਕੋਈ ਸੀਮਾ ਤਾਂ ਨਹੀਂ ਰੱਖੀ, ਜਿੰਨੀ ਮਰਜ਼ੀ ਹੋ ਜਾਣ?
ਨਹੀਂ, ਕੋਈ ਨਹੀਂ ਹੈ ਇਹਦਾ ਬਾਈ ਜੀ, ਜਿੰਨੇ ਵੀ ਆ ਸਕਦੇ ਵੱਧ ਤੋਂ ਵੱਧ। ਸਿਰਫ ਇੱਕ ਸਾਲ ਦੀ ਬੱਚੀ ਹੈ ਜਿਹੜੇ ਇੱਕ ਸਾਲ ਦੀ ਬੱਚੀ ਨੂੰ ਅਸੀਂ ਸਨਮਾਨ ਕਰਾਂਗੇ।
ਹਾਂਜੀ। ਇੱਕ ਸਾਲ ਦੀ ਬੱਚੀ ਜਾਣੀ ਹਲੇ।
ਸੋ ਉਹ ਜਿੰਨੀਆਂ ਵੀ ਹੋ ਸਕਣਗੀਆਂ, ਉਹ ਸਾਡੇ ਸਾਰੇ ਸੰਗਤ ਦੇ ਸਹਿਯੋਗ ਨਾਲ ਅਸੀਂ ਉਹਨਾਂ ਦਾ ਮਾਨ ਸਨਮਾਨ ਕਰਾਂਗੇ।
ਇਸ ਤੋਂ ਇਲਾਵਾ ਜਿਹੜੇ ਲੋਕ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹੀ ਸਭ ਤੋਂ ਵੱਡਾ ਮੈਟਰ ਹੈ ਜੀ। ਆਓ ਰਲ ਮਿਲ ਕੇ ਕਰੀਏ ਯਤਨ, ਭਰੂਣ ਹੱਤਿਆ ਨੂੰ ਕਰੀਏ ਜੜ੍ਹੋਂ ਖਤਮ। ਜਿਹੜੇ ਸਾਡੇ ਵੀਰ ਕੁਛ ਪੈਸਿਆਂ ਦੀ ਖਾਤਰ ਧੀਆਂ ਨੂੰ ਪੇਟ ਦੇ ਵਿੱਚ ਖਤਮ ਕਰਦੇ ਆ, ਉਹਨਾਂ ਨੂੰ ਅਸੀਂ ਇਹ ਸਖਤ ਅਮ ਬੇਨਤੀ ਕਰਦੇ ਹਾਂ ਕਿ ਤੁਸੀਂ ਇਹੋ ਜਿਹਾ ਕਾਰਜ ਨਾ ਕਰੋ, ਧੀਆਂ ਨੂੰ ਪੜ੍ਹਾਓ, ਧੀਆਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਲੈ ਕੇ ਜਾਈਏ। ਆਪਾਂ ਸਾਰੇ ਰਲ ਮਿਲ ਕੇ ਕਰ ਸਕਦੇ ਹਾਂ।
ਤੇ ਮਾਛੀਵਾੜਾ ਸ਼ਹਿਰ ਤੋਂ ਹੀ ਧੀਆਂ ਹੋਣਗੀਆਂ ਜਾਂ?
ਨਹੀਂ, ਬਲਾਕ ਮਾਛੀਵਾੜਾ ਤੇ ਬਲਾਕ ਸਮਰਾਲਾ ਤੇ ਇੱਧਰ ਕੁਹਾੜਾ ਸਾਈਡ ਏਰੀਆ ਸਾਰਾ ਹੀ, ਸਾਹਨੇਵਾਲ, ਇੱਧਰੋਂ ਵੀ ਆਉਣਗੀਆਂ ਬੱਚੀਆਂ, ਸਾਡੇ ਰਾਹੋਂ ਸਾਈਡ ਤੋਂ ਵੀ ਆਉਣਗੀਆਂ ਬੱਚੀਆਂ, ਬਲਾਚੌਰ ਸਾਈਡ ਤੋਂ ਵੀ ਬੱਚੀਆਂ ਆਉਣਗੀਆਂ। ਮੈਂ ਬੇਨਤੀ ਕਰਦਾ ਕਿ ਸਾਡੇ ਇਸ ਕਾਰਜ ਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਯੋਗਦਾਨ ਪਾਓ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।